ਜ਼ਿਆਦਾਤਰ ਨਾ ਖਾਲਸਾ ਜੀ, ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਪਹੁੰਚ ਕੇ ਵੀ ਤੇ ਦੁੱਖ ਪ੍ਰਾਪਤ ਕਰ ਰਹੇ, ਦੁੱਖ ਮੰਗ ਰਹੇ ਹਾਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇੱਥੇ ਆਪ ਜੀ ਦੇ ਮਨ ਦੇ ਵਿੱਚ ਹੋਵੇਗਾ ਕਿ ਦੁੱਖ ਕਿਉਂ ਮੰਗ ਰਹੇ ਹਾਂ ਅਸੀਂ? ਇੱਥੇ ਖਾਲਸਾ ਜੀ, ਜਿੰਨਾ ਧਨ ਮੰਗੋਗੇ ਨਾ, ਓਨਾ ਹੀ ਜ਼ਿਆਦਾ ਦੁੱਖ ਆਉਣੇ। ਬਾਣੀ ਦੇ ਮੁਤਾਬਕ ਮੈਂ ਆਪ ਜੀ ਨੂੰ ਕਹਿ ਰਿਹਾ ਹਾਂ, ਕੋਲੋਂ ਕੁਝ ਨਹੀਂ ਕਹਾਂਗਾ। ਜਿੰਨਾ ਧਨ ਮੰਗੋਗੇ ਗੁਰੂ ਘਰ ਦੇ ਵਿੱਚ ਆਣ ਕੇ, ਓਨਾ ਜ਼ਿਆਦਾ ਦੁੱਖ ਤੁਹਾਡੀ ਝੋਲੀ ਦੇ ਵਿੱਚ ਪਵੇਗਾ। ਜਿੰਨੇ ਸੁੱਖ ਅਸੀਂ ਮੰਗਾਂਗੇ ਨਾ ਗੁਰੂ ਦੀ ਹਜ਼ੂਰੀ ਦੇ ਵਿੱਚ ਪਹੁੰਚ ਕੇ, ਓਨੇ ਦੁੱਖ ਸਾਨੂੰ ਪ੍ਰਾਪਤ ਹੋਣਗੇ। ਇਸ ਦੀ ਇੱਕ ਵਜ੍ਹਾ ਹੈ। ਹੁਣ ਇੱਕ ਤੇ ਉਦਾਹਰਨ ਸਤਿਗੁਰੂ ਜੀ ਦਿੰਦੇ ਬਾਣੀ ਦੇ ਵਿੱਚ, ਸੁੱਖ ਕੋ ਮੰਗੈ ਬਹੁਤ ਕਉ, ਦੁੱਖ ਨਾ ਮੰਗੈ ਕੋਏ। ਸੁਖੈ ਕਉ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਇੱਕ ਤੇ ਉਦਾਹਰਨ ਹੈ ਇਹ ਕਿ ਸੁੱਖ ਦੀ ਮੰਗ ਹਰੇਕ ਕੋਈ ਕਰਦਾ ਹੈ, ਦੁੱਖ ਕੋਈ ਵੀ ਨਹੀਂ ਮੰਗਦਾ। ਤੇ ਇਹ ਸਤਿਗੁਰੂ ਜੀ ਆਖਦੇ, ਸੁਖੈ ਕਉ ਦੁੱਖ ਅਗਲਾ। ਇਹਨੂੰ ਇਹ ਨਹੀਂ ਮਨਮੁਖ ਨੂੰ ਪਤਾ ਕਿ ਸੁੱਖ ਤੋਂ ਪਹਿਲਾਂ ਮਨੁੱਖਾ ਤੈਨੂੰ ਦੁੱਖ ਆਉਣੇ, ਤੂੰ ਦੁੱਖ ਮੰਗ ਰਿਹਾ ਹੈ। ਇਸ ਕਰਕੇ ਦੂਸਰੀ ਉਦਾਹਰਨ ਸਤਿਗੁਰੂ ਜੀ ਆਖਦੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਜਦੋਂ ਮਾਇਆ ਧਾਰੀ ਮਨੁੱਖ ਹੋ ਜਾਂਦਾ ਨਾ, ਮਾਇਆ ਮਨੁੱਖ ਦੀ ਬੁੱਧੀ ਉਲਟਾ ਦਿੰਦੀ, ਬੁੱਧੀ ਭ੍ਰਸ਼ਟ ਕਰ ਦਿੰਦੀ ਹੈ ਮਾਇਆ। ਤੇ ਜਦੋਂ ਬੁੱਧੀ ਭ੍ਰਸ਼ਟ ਕਰ ਦਿੱਤੀ, ਫਿਰ ਉਹ ਮਨੁੱਖ ਗੁਰੂ ਘਰ ਨਹੀਂ ਆਵੇਗਾ। ਫਿਰ ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ, ਫਿਰ ਸ਼ਬਦ ਨੂੰ ਨਹੀਂ ਸੁਣੇਗਾ, ਅੰਦਰ ਤੇ ਰੌਲੇ ਪੈ ਜਾਣੇ ਉਸ ਦੇ। ਉਹ ਮਾਇਆ ਧਾਰੀ ਮਨੁੱਖ ਫਿਰ ਉਹ ਪਰਮਾਤਮਾ ਦੇ ਵੱਲ ਨਹੀਂ ਤੁਰੇਗਾ, ਉਸ ਨੂੰ ਉਹ ਰਸਤਾ ਚੰਗਾ ਹੀ ਨਹੀਂ ਲੱਗੇਗਾ।